Diwali ਦੀਆਂ ਬਹੁਤ-ਬਹੁਤ ਮੁਬਾਰਕਾਂ ਸੈਵਨ ਸੀ ਦੇ ਪਰਿਵਾਰ ਵੱਲੋਂ, ਮੇਰੇ ਵੱਲੋਂ। ਤੁਸੀਂ ਇਸ Diwali ਤੇ ਧਰ ਧਰ ਭੁੱਲੋ, ਅਸੀਂ ਇਹੀ ਦੁਆ ਕਰਦੇ ਹਾਂ, ਤੁਹਾਡੀ ਚੜ੍ਹਦੀ ਕਲਾ ਦੀ ਦੁਆ ਕਰਦੇ ਹਾਂ। ਪਰ ਮੈਂ ਇਸ Diwali ਦੇ ਮੌਕੇ ਤੇ ਤੁਹਾਡੇ ਨਾਲ ਕੁਝ ਗੱਲ ਕਰਨੀ ਚਾਹੁੰਦਾ, ਜੋ ਮੇਰੇ ਇੱਕ ਆਪਣੇ ਦਿਲ ਦੇ ਭਾਵ ਸੀ, ਉਹ ਤੁਹਾਡੇ ਨਾਲ ਕਰਨਾ ਚਾਹੁੰਦਾ। ਮੈਂ ਅੱਜ ਮਾਰਕੀਟ ਦੇ ਵਿੱਚ ਗਿਆ ਸੀਗਾ ਤੇ ਸ਼ਾਪਿੰਗ ਕਰਨ ਲਈ। ਕੁਛ ਕੁ ਜਿਹੜੇ ਦੁਕਾਨਦਾਰ ਜੋ ਰੇਹੜੀ ਲਾਉਂਦੇ ਆ, ਜੋ ਆਪਣਾ ਇਸ Diwali ਦਾ ਮੌਕਾ ਉਡੀਕ ਰਹੇ ਹੁੰਦੇ ਆ, ਕਿਉਂਕਿ ਕਈ ਵਾਰੀ ਇਹ Diwali ਨਾਲ ਉਹ ਪੂਰਾ ਸਾਲ ਜਿਹੜੀ ਇੱਥੋਂ ਦੀ ਕਮਾਈ ਆ, ਉਹਨਾਂ ਸਾਲ ਜਿਉਂਦੇ ਆ। ਕੁਛ ਲਾ ਲਓ ਭਾਂਡੇ ਜਿਹੜੇ ਮਿੱਟੀ ਦੇ ਆ, ਉਹ ਬਣਾਉਂਦੇ ਆ, ਉਹ Diwali ਦੀ ਵੇਟ ਕਰਦੇ ਆ, ਸਾਡੇ ਦੀਵੇ ਵਿਕਣਗੇ। ਕੋਈ ਬਿਜਲੀ ਵਾਲੇ ਆ ਜਾਂ ਕੋਈ ਮਠਿਆਈ ਵਾਲੇ ਆ ਜਾਂ ਕੁਛ ਵੀ ਜਿਹੜਾ ਆਪਣੇ ਹੱਥੀਂ ਕਿਰਤ ਕਰਨ ਵਾਲੇ ਆ, ਇਸ Diwali ਦੀ ਵੇਟ ਕਰਦੇ ਹੁੰਦੇ ਆ। ਪਰ ਜੋ ਮੈਂ ਮਾਰਕੀਟ ਦਾ ਮਾਹੌਲ ਦੇਖ ਰਿਹਾ, ਬੜਾ ਮਹਿਸੂਸ ਜਿਹਾ ਮੈਨੂੰ ਹੋਇਆ। ਮੈਂ ਕਿਹਾ ਬੜੀ ਮਾਰਕੀਟ ਠੰਡੀ ਆ। ਕਹਿੰਦਾ ਭਾਜੀ ਕੁਛ ਆਣਾ ਹੀ ਬੋਤਾਂ ਹੋ ਗਈਆਂ ਤੇ ਪਲੱਸ ਕੁਛ ਹੜ੍ਹ ਫਲੱਡ ਕਰਕੇ ਅਸੀਂ ਸਾਡਾ ਕੰਮ ਦਾ ਬਹੁਤ ਇਫੈਕਟ ਪਿਆ। ਮੈਂ ਉਹਨੂੰ ਇਹ ਗੱਲ ਕਹਿ ਕੇ ਆ ਗਿਆ ਕਿ ਜਿਹੜਾ ਮਹਾਰਾਜ ਨੇ ਪੱਥਰ ਦੇ ਵਿੱਚ ਜੀਵ ਦਿੱਤਾ, ਉਹਨੂੰ ਵੀ ਰੋਟੀ ਖਾਣ ਨੂੰ ਦਿੱਤੀ ਹੈ ਤੇ ਤੁਹਾਨੂੰ ਵੀ ਦਊਗਾ, ਕੋਈ ਗੱਲ ਨਹੀਂ। ਪਰ ਮੈਂ ਅੰਦਰੋਂ ਅੰਦਰ ਇਹ ਫੀਲ ਜ਼ਰੂਰ ਕੀਤਾ, ਵਾਕਈ ਇਹ ਗੱਲ ਸੱਚ ਆ ਕਿ ਜਿਹੜੇ ਕੰਮ ਕਰਦੇ ਆ, Diwali ਦੀ ਵੇਟ ਕਰਦੇ ਸੀ, ਉਹਨਾਂ ਲਈ ਇਹ Diwali ਬੜੀ ਮਹਿਸੂਸ ਕਰਦੇ ਹੋਣਗੇ, ਪਹਿਲਾਂ ਵਰਗੀ ਨਹੀਂ ਰਹੀ। ਉਹ ਸਾਰੇ ਜਿਹੜੇ ਫੀਲ ਕਰਦੇ ਆ, ਕਿਉਂਕਿ Jaswinder Bhalla ਜੋ ਇੱਕ ਹਾਸਿਆ ਕਲਾਕਾਰ ਸੀ, ਜੋ ਉਹਨਾਂ ਨੇ ਸਾਨੂੰ ਛਣਕਾਟੇ ਰਾਹੀਂ ਕਿੰਨੇ ਮੈਸੇਜ ਸਾਨੂੰ ਪਹੁੰਚਾਏ, ਫਿਲਮਾਂ ਤੱਕ ਸਾਡੇ ਸਾਨੂੰ ਇੰਟਰਟੇਨ ਕੀਤਾ, ਤੇ ਅੱਜ ਜਦੋਂ ਉਹ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਨੇ ਤਾਂ ਸਾਨੂੰ ਹੱਸਣਾ ਸਿਖਾਇਆ ਸੀ ਯਾਰ। ਅਸੀਂ ਅੱਜ ਉਹ ਹੀ ਮਹਿਸੂਸ ਕਰਕੇ ਮਾਯੂਸ ਹੋ ਕੇ ਬੈਠੇ ਆ। ਮਾਰਕੀਟ ਨੂੰ ਵੀ ਆਪਾਂ ਖਰਾਬ ਕਰ ਰਹੇ ਆ, ਆਪਣੇ ਘਰ ਨੂੰ ਵੀ। ਮੈਂ ਉਹਨਾਂ ਦੀ ਜਦੋਂ ਸਕਿੱਟਾਂ ਦੇਖਦੇ ਹੁੰਦੇ ਸੀਗੇ ਬਚਪਨ ਦੇ ਵਿੱਚੋਂ ਤੋਂ ਲੈ ਕੇ ਹੁਣ ਤੱਕ, ਉਹਨਾਂ ਨੇ ਤਾਂ ਹਰ ਇੱਕ ਚੀਜ਼ ਨੂੰ ਇੰਟਰਟੇਨਮੈਂਟ 'ਚ ਯੂਜ਼ ਕੀਤਾ, ਖੁਸ਼ੀ ਮਨਾਈ ਆ, ਤੁਹਾਨੂੰ ਹੱਸਣਾ ਸਿਖਾਇਆ, ਤੇ ਅੱਜ ਆਪਾਂ ਦੁਖੀ ਕਿਉਂ? Rajveer Jawandha ਬਾਈ, ਜਿਨ੍ਹਾਂ ਨੇ ਮੈਂ ਕਹਿੰਦਾ ਕਲਾਕਾਰੀ ਦੇ ਵਿੱਚ ਇਹ ਰੱਬੀ ਰੂਹ ਹੁੰਦੀ ਨੇ, ਜਿਨ੍ਹਾਂ ਨੂੰ ਮਹਾਰਾਜ ਕੋਈ ਗੁਣ ਦੇ ਕੇ ਭੇਜਦਾ, ਜਿਹੜੇ ਦੁਨੀਆ 'ਚ ਜਾਂਦੇ ਆ। ਨੇਮ ਫੇਮ ਅਤੇ ਪੈਸਾ ਇਹ ਪਾਉਣਾ ਬੜਾ ਔਖਾ, ਲੋਕੀ ਪੈਸੇ ਨੂੰ ਪ੍ਰੈਫਰੈਂਸ ਦੇ ਦਿੰਦੇ ਆ। ਉਹਨਾਂ ਦਾ ਨਾਮ ਸੀ, ਉਹਨਾਂ ਨੂੰ ਫੇਮ ਮਿਲਿਆ ਸੀ, ਪਰਮਾਤਮਾ ਨੇ ਵੱਲੋਂ ਬਲੈਸ ਸੀ। ਜਿੰਨਾ ਉਹਨਾਂ ਦਾ ਟਾਈਮ ਸੀ, ਉਹ ਤਾਂ ਇੱਕ ਬਹਾਨਾ ਬਣਿਆ, ਉਹ ਪੂਰਾ ਕਰਕੇ ਗਏ ਆ। ਉਹ ਤਾਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦਾ ਸੀ, ਖੁਸ਼ੀਆਂ ਨੂੰ ਹੋਰ ਵਧਾਉਂਦਾ ਸੀ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ। Varinder Ghuman ਬਾਈ, ਉਹਦੀ ਸੋਚ ਕਿੰਨੀ ਕੁ ਵਧੀਆ ਹੋਊਗੀ ਜਿਹਨੇ ਦੁਨੀਆ ਸਾਰੀ ਦੇਖ ਲਈ ਹੋਵੇ। ਕਿੱਥੇ ਨਾਮ ਸੀ ਉਹਦਾ ਬੋਡੀ ਬਿਲਡਿੰਗ 'ਚ? ਮੈਨੂੰ ਲੱਗਦਾ ਮਸਾਂ ਹੀ ਪੰਜਾਬ ਦੇ ਚਾਰ ਪੰਜ ਬੰਦੇ ਹੋਣੇ ਜਿਹੜੇ ਉਸ ਲੈਵਲ ਤੇ ਹੋਣੇ, ਉਸ ਕੱਦ ਕਾਠ ਦੇ, ਉਸ ਸਰੀਰ ਦੇ ਮਾਲਕ ਹੋਣੇ। ਉਸ ਤੋਂ ਬਾਅਦ ਕਰਤਾਰ ਚੀਮੇ ਵਰਗੇ ਆਉਂਦੇ ਨੇ, ਉਸ ਤੋਂ ਬਾਅਦ ਹੋਰ ਆਉਂਦੇ ਨੇ ਜਿਹੜੇ ਵਧੀਆ, ਜਿਨ੍ਹਾਂ ਦੇ ਸਰੀਰ ਆ ਸਾਂਭੇ ਹੋਏ ਨੇ, ਜਿਹੜੇ ਦੁੱਧ ਪੁੱਤਾਂ ਨਾਲ, ਚੰਗੀਆਂ ਖੁਰਾਕਾਂ ਨਾਲ ਆਪਣੇ ਸਰੀਰ ਨੂੰ ਪਾਲਿਆ ਹੋਇਆ।
ਸੋ ਆਪਾਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ। ਮੈਂ ਕਹਿੰਦਾ ਦੁਖੀ ਨਹੀਂ ਹੋਣਾ ਚਾਹੀਦਾ ਆਪਾਂ ਨੂੰ। ਆਪਣੇ ਗੁਰੂਆਂ ਪੀਰਾਂ ਤੋਂ ਵੀ, ਉਹ ਵੀ ਇਹੀ ਕਹਿ ਕੇ ਗਏ ਸੀ, ਸਾਨੂੰ ਨਾ ਮੰਨ ਕੇ ਸਾਡੀਆਂ ਮੰਨੋ ਤਾਂ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਪਾਓ। ਆਪਾਂ ਨੂੰ ਪ੍ਰੋਫੈਸਰ ਭੱਲਾ ਸਾਹਿਬ ਤੋਂ ਹਾਸਣਾ ਸਿੱਖਣਾ ਚਾਹੀਦਾ ਤੇ ਜ਼ਿੰਦਗੀ ਜਿਉਣਾ ਜਵੰਦੇ ਬਾਈ ਸਿੱਖਣਾ ਚਾਹੀਦਾ, ਕਿਉਂਕਿ ਜਿਹੜੀ ਹੁਣ ਜ਼ਿੰਦਗੀ, ਮੈਂ ਉਹਨਾਂ ਨੂੰ ਬਹੁਤ ਪਰਸਨਲੀ ਜਾਣਦਾ ਸੀ ਤੇ ਮੈਂ ਉਹਨਾਂ ਦੇ ਪਰਸਨਲ, ਆਪਾਂ ਸਨੈਪਚੈਟ ਤੇ ਵੀ ਇੱਕ ਦੂਜੇ ਨਾਲ ਐਡ ਸੀ, ਦੇਖਦਾ ਸੀ ਜ਼ਿੰਦਗੀ ਆਪਣੀ ਜਿਉਂਦਾ ਸੀ। ਉਹਦੇ ਵੀਡੀਓ ਦੇ ਵਿੱਚ ਵੀ ਕਾਫੀ ਵਾਰੀ ਕਿਹਾ, ਕਹਿੰਦਾ ਜ਼ਿੰਦਗੀ ਦਾ ਹਰ ਪਲ ਜਿਓ। ਸੋ ਤੁਹਾਨੂੰ ਇਹ ਟਾਈਮ ਜਿਉਣਾ ਚਾਹੀਦਾ। ਫਲੱਡ ਆ ਕੇ ਕੁਦਰਤੀ ਮਾਰ ਆ ਇਹ। ਪਹਿਲਾਂ ਨਾ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਉਦੋਂ ਵੀ ਕਈ ਪ੍ਰੋਬਲਮਸ ਆਉਂਦੀਆਂ ਸੀ। ਆਪਾਂ ਤਾਂ ਕਰੋਨਾ ਵਰਗਾ ਟਾਈਮ ਦੇਖਿਆ। ਸੋ ਇਹਨਾਂ ਚੀਜ਼ਾਂ ਚੋਂ ਉੱਪਰ ਉੱਠ ਕੇ ਆਪਾਂ ਹਰ ਖੁਸ਼ੀ ਨੂੰ ਮਨਾਈਏ ਇਸ Diwali ਦੇ ਪਵਿੱਤਰ ਤਿਉਹਾਰ ਨੂੰ, ਜਿੱਦਣ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਆਏ ਸੀ। ਸ਼੍ਰੀ ਹਰਗੋਬਿੰਦ ਪਾਤਸ਼ਾਹੀ ਛੇਵੀਂ ਪਾਤਸ਼ਾਹੀ ਜਿਹੜੇ ਉਹ ਬਵੰਜਾ ਜਿਹੜੇ ਰਾਜੇ ਕੈਦੀ ਸੀ, ਉਹਨਾਂ ਨੂੰ ਆਪਣੇ ਕਲੀਆਂ ਨਾਲ ਬੰਨ੍ਹ ਕੇ ਛੁਡਾ ਕੇ ਲਿਆਏ ਸੀ। ਸੋ ਇਹ Diwali ਬਹੁਤ ਵੱਡਾ ਤਿਉਹਾਰ ਆ, ਖੁਸ਼ੀਆਂ ਦਾ ਤਿਉਹਾਰ ਆ, ਸਾਰਿਆਂ ਦਾ ਸਾਂਝਾ ਤਿਉਹਾਰ ਆ। ਆਪਾਂ ਨੂੰ ਇਹਨੂੰ ਰਲ ਕੇ ਮਨਾਉਣਾ ਚਾਹੀਦਾ। ਐਦਾਂ ਹੀ ਸੈਵਨ Seas ਵੀ ਤਾਂ ਹੀ Diwali ਤੇ ਆਫਰ ਵੀ ਲੈ ਕੇ ਆਉਂਦਾ। ਕਈ ਜਿਹੜੇ ਬਾਹਰ ਜਾਣਾ ਚਾਹੁੰਦੇ ਸੀ, ਉਹ ਕੋਈ ਨਾ ਕੋਈ ਆਫਰ ਦੇਖਣਾ ਚਾਹੁੰਦੇ ਸੀ, ਇਹ ਟਾਈਮ ਦੀ ਵੇਟ ਕਰਦੇ ਸੀ। ਸੈਵਨ Seas ਵੀ ਉਹਨਾਂ ਨੂੰ ਆਫਰ ਦੇ ਰਿਹਾ, ਜਿਹੜੇ ਸਾਡੇ ਨਾਲ ਦਿਲੋਂ ਜੁੜੇ ਹੋਏ ਆ, ਜਿਹੜੇ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰਦੇ ਆ। Diwali ਬਹੁਤ ਵੱਡਾ ਤਿਉਹਾਰ ਆ, ਅਸੀਂ ਤੁਹਾਡੇ ਨਾਲ ਰਲ ਕੇ ਮਨਾਉਣਾ ਚਾਹੁੰਦੇ ਆ। ਆਪਾਂ ਇਸ ਨੂੰ ਖੁਸ਼ੀ ਨਾਲ ਬਤੀਤ ਕਰੀਏ ਤਾਂ ਕਿ ਆ ਵੀ Diwali ਵਧੀਆ ਲੰਘੇ ਤੇ ਉਸ ਤੋਂ ਅਗਲੀਆਂ ਦੀਵਾਲੀਆਂ ਵੀ ਵਧੀਆ ਲੰਘਣ। ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਹੋਵੇ, ਦੇਹ ਅਰੋਗਤਾ, ਚੜ੍ਹਦੀ ਕਲਾ ਤੁਹਾਡੇ ਕੋਲ, ਤੁਸੀਂ ਧਰ ਧਰ ਪੱਲੋ ਇਸ Diwali ਤੇ। ਸਾਡੇ ਸੈਵਨ ਸੀ ਦੇ ਪਰਿਵਾਰ ਤੇ Preet Sekhon ਵੱਲੋਂ ਤੁਹਾਨੂੰ ਇਹੀ ਅਰਦਾਸ, ਇਹੀ ਬੇਨਤੀ, ਇਹੀ ਪਿਆਰ। ਸੋ ਸਾਰਿਆਂ ਨੂੰ Happy Diwali. ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਧੰਨਵਾਦ।